ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਪੱਚੀ ਫਰਵਰੀ ਦੋ ਹਜ਼ਾਰ ਚੌਵੀ ਹੈ ਅਤੇ ਅੱਜ ਆਪਾਂ ਤੁਹਾਨੂੰ ਆਪਣੇ ਜੋ ਘਰ ਵਿੱਚ ਘਰੇਲੂ ਬਗੀਚੀ ਹੈ ਉਹ ਦਿਖਾਉਂਦੇ ਹਾਂ, ਜੋ ਕਿ ਦਾਸ ਦੀ ਸਿੰਘਣੀ ਵੱਲੋਂ ਤਿਆਰ ਕੀਤੀ ਗਈ ਹੈ। ਇਸ ਤਰ੍ਹਾਂ ਗਮਲਿਆਂ ਵਿੱਚ ਧਨੀਆ ਹੈ, ਆਹ ਕੁਛ ਪਾਲਕ ਲੱਗੀ ਹੋਈ ਹੈ ਅਤੇ ਆਹ ਪਿਆਜ਼ ਲਾਏ ਹੋਏ ਹੈ, ਆਹ ਪਿਆਜ਼ ਲਾਏ ਆ। ਇਸ ਇੰਨੀ ਕੁ ਜਗ੍ਹਾ ਆਪਾਂ ਆਪਣੇ ਘਰ ਵਿੱਚ ਕੱਚੀ ਛੱਡੀ ਹੈ, ਤਾਂ ਇਹਦੇ ਵਿੱਚ ਸਰਦੀਆਂ ਦੇ ਵਿੱਚ ਅਸੀਂ ਹਰ ਇੱਕ ਤਰ੍ਹਾਂ ਦੀ ਸਬਜ਼ੀ, ਜਿਹਦੇ ਵਿੱਚ ਮੂਲੀਆਂ, ਗੋਭੀ, ਹਰ ਕੁਛ ਅਤੇ ਜੋ ਵੀ ਸੀਜ਼ਨਲ ਸਬਜ਼ੀਆਂ ਸੀਗੀਆਂ ਸਰਦੀਆਂ ਦੀਆਂ ਸਾਰੀਆਂ ਆਪਾਂ ਲਾਈਆਂ ਨੇ। ਅਤੇ ਇਹਦੇ ਵਿੱਚ ਹੁਣ ਮਿਰਚਾਂ ਦੀ ਪਨੀਰੀ ਲਾਤੀ ਹੈ ਅਤੇ ਇੱਥੇ ਆਹ ਕੁਛ ਮੂਲੀਆਂ ਸੀਗੀਆਂ ਅਤੇ ਇਹ ਮੂੰਗਰੇ ਹੁਣ ਬਣ ਜਾਣਗੇ। ਅਤੇ ਆਹ ਦਾਸ ਦੀ ਸਿੰਘਣੀ ਵੱਲੋਂ ਇੱਕ ਟਮਾਟਰ ਦਾ ਬੂਟਾ ਜਿਹੜਾ ਉਹ ਤਿਆਰ ਕੀਤਾ ਗਿਆ। ਤਾਂ ਕਿਸਾਨ ਵੀਰੋ, ਸਾਨੂੰ ਆਪਣੀ ਲੋੜ ਖਾਤਰ ਘਰੇਲੂ ਜਿਹੜੀ ਹੈ ਉਹ ਬਗੀਚੀ ਬਣਾਉਣੀ ਚਾਹੀਦੀ ਹੈ। ਤਾਂ ਸਾਨੂੰ ਜਿਹੜੀਆਂ ਬਾਜ਼ਾਰ ਤੋਂ ਸਬਜ਼ੀਆਂ ਜਿਹੜੀਆਂ ਨੇ ਉਹ ਘੱਟ ਲੈਣੀਆਂ ਪੈਣਗੀਆਂ। ਵੇਖੋ ਕਿੱਡਾ ਵੱਡਾ ਬੂਟਾ ਟਮਾਟਰ ਦਾ, ਔਰ ਇਹਨੂੰ ਟਮਾਟਰ ਵੀ ਲੱਗੇ ਹੋਏ ਨੇ। ਆਹ ਕੁਛ ਗਾਜਰਾਂ ਨੇ। ਤਾਂ ਇਹ ਆਹ ਉਹ ਗਾਜਰ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬ ਬਲੈਕ ਬਿਊਟੀ। ਇਹ ਗਾਜਰਾਂ ਅਸੀਂ ਸਲਾਦ ਵਿੱਚ ਵਰਤਦੇ ਹਾਂ, ਤਾਂ ਜਿਹੜੀਆਂ ਕਿ ਸਿਹਤ ਲਈ ਬਹੁਤ ਚੰਗੀਆਂ ਨੇ। ਪੱਟ ਕੇ ਦਿਖਾਉਂਦਾ ਤੁਹਾਨੂੰ, ਕੋਈ ਨਿਕਲ ਜਾਵੇ ਤਾਂ। ਵੇਖੋ, ਕਾਲੀ ਗਾਜਰ ਹੈ, ਪੰਜਾਬ ਬਲੈਕ ਬਿਊਟੀ। ਆਹ ਕੁਛ ਲਸਣ ਹੈ ਅਤੇ ਪਿਆਜ਼ ਤੁਸੀਂ ਜਾਣਦੇ ਹੀ ਹੋ ਇਸ ਵਾਰੀ ਕਾਫੀ ਮਹਿੰਗਾ ਰਿਹਾ। ਬਸ ਇੰਨੇ ਛੋਟੇ ਜਿਹੇ ਕਿਆਰੇ ਵਿੱਚ ਆਪਾਂ ਜਿਹੜਾ ਉਹ ਪਿਆਜ਼ ਦੀਆਂ ਗੰਢੀਆਂ ਲਾਈਆਂ ਸੀਗੀਆਂ ਅਤੇ ਸਾਰਾ ਸੀਜ਼ਨ ਆਪਾਂ ਨੂੰ ਪਿਆਜ਼ ਬਾਜ਼ਾਰੋਂ ਮੁੱਲ ਨਹੀਂ ਲੈਣਾ ਪਿਆ ਅਤੇ ਉਹਦੇ ਵਿੱਚੋਂ ਕੁਛ ਆਹ ਖੜ੍ਹੇ ਹੈ। ਅਤੇ ਬਾਕੀ ਮੈਂ ਤੁਹਾਨੂੰ ਵਿਖਾਉਣਾ ਦਾਸ ਦੀ ਸਿੰਘਣੀ ਵੱਲੋਂ ਕੁਛ ਜਿਹੜੇ ਆ ਨਾ ਮੈਂ ਮਿਰਚਾਂ ਦੀ ਪਨੀਰੀ, ਜਿਹਦੇ ਵਿੱਚ ਸ਼ਿਮਲਾ ਮਿਰਚ ਅਤੇ ਤੁਹਾਡੀ ਦੂਜੀ ਆਮ ਮਿਰਚ ਜਿਹੜੀ ਹੈ ਉਹ ਲਾਈਆਂ ਸੀਗੀਆਂ, ਅਤੇ ਉਹਨਾਂ ਨੂੰ ਜੋ ਬਾਕੀ ਬਚੀਆਂ ਨੇ ਇਸ ਤਰ੍ਹਾਂ ਡਿਸਪੋਜ਼ਲ ਗਲਾਸਾਂ ਵਿੱਚ ਜੋ ਬਾਕੀ ਬੂਟੇ ਬਚੇ ਨੇ ਉਹ ਲਾਏ ਜਾ ਰਹੇ ਨੇ। ਅਤੇ ਇਹਨਾਂ ਨੂੰ ਅਸੀਂ ਖੇਤ ਅਸੀਂ ਗੰਨਾ ਲਾਉਣਾ ਅਤੇ ਗੰਨੇ ਦੇ ਵਿੱਚ ਅਸੀਂ ਸਬਜ਼ੀ ਲਾਉਣੀ ਹੈ ਅਤੇ ਉਹਦੇ ਵਿੱਚ ਅਸੀਂ ਜਿਹੜੀ ਹੈ ਬਾਕੀ ਬਚੇ ਬੂਟੇ ਲਾ ਦਿਆਂਗੇ ਤਾਂ ਜੋ ਇਹ ਵੇਸਟ ਨਾ ਹੋਣ। ਤੋ ਸਾਰੇ ਹੀ ਕਿਸਾਨ ਵੀਰਾਂ ਨੂੰ ਆਪਣੀ ਲੋੜ ਖਾਤਰ ਜਿਹੜੇ ਹੈ ਇਹ ਲਾਉਣੇ ਚਾਹੀਦੇ ਆ, ਕਿਉਂਕਿ ਬਾਜ਼ਾਰ 'ਚੋਂ ਜਿਹੜੀ ਅਸੀਂ ਸਬਜ਼ੀ ਲਿਆਉਂਦੇ ਹਾਂ ਉਹਦੇ ਵਿੱਚ ਕਿਉਂਕਿ ਉਹਦਾ ਮੁੱਖ ਤੇ ਮੁੱਖ ਉਦੇਸ਼ ਇੱਕੋ ਹੀ ਹੁੰਦਾ, ਵੱਧ ਤੋਂ ਵੱਧ ਪ੍ਰੋਡਕਸ਼ਨ ਲੈਣੀ। ਅਤੇ ਉਹਦੇ ਵਿੱਚ ਕੀ ਹੈ ਵੀ ਉਹ ਵੱਧ ਜ਼ਿਆਦਾ ਯੂਰੀਆ ਜਿਹੜੀ ਹੈ ਜਾਂ ਹੋਰ ਜਿਹੜੇ ਰਸਾਇਣਿਕ ਖਾਦਾਂ ਦਾ ਪ੍ਰਯੋਗ, ਕੀਟਨਾਸ਼ਕਾਂ ਦਾ ਪ੍ਰਯੋਗ ਜ਼ਿਆਦਾ ਕਰਦੇ ਨੇ ਅਤੇ ਜਿਹੜੇ ਸਾਡੇ ਸਿਹਤ ਲਈ ਬਹੁਤ ਘਾਤਕ ਨੇ। ਤਾਂ ਸਾਨੂੰ ਸਾਰਿਆਂ ਨੂੰ ਹੀ ਆਪਣੇ ਘਰ ਦੇ ਵਿੱਚ ਕੁਛ ਜਗ੍ਹਾ ਰੱਖਣੀ ਚਾਹੀਦੀ ਹੈ ਜਿਹਦੇ ਵਿੱਚ ਅਸੀਂ ਆਪਣੀ ਲੋੜ ਦੀ ਖਾਤਰ ਜਿਹੜੀ ਹੈ ਉਹ ਸਬਜ਼ੀ ਲਾ ਸਕੀਏ। ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਰੇ ਹੀ ਕਿਸਾਨ ਵੀਰ ਆਪਣੇ ਘਰ ਦੇ ਵਿੱਚ ਕੁਛ ਨਾ ਕੁਛ ਥਾਂ ਰੱਖਣ ਜਿੱਥੇ ਉਹ ਘਰੇਲੂ ਬਗੀਚਾ ਬਣਾ ਸਕਣ। ਅਤੇ ਮੇਰਾ ਜੋ YouTube channel ਹੈ ਕਿਸਾਨ ਵੀਰੋ ਕਿਸਾਨ ਵੀਰੋ Fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਆਹ ਵੇਖੋ ਕਿਸਾਨ, ਆਹ ਟਮਾਟਰ ਲੱਗੇ ਹੋਏ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।